ਸਮਾਨ ਜੁਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਬਿਰਕ ਔਰ ਡੀਐਸਪੀ ਸਰਵੰਤ ਸਿੰਘ ਬੱਲ ਜਿਨ੍ਹਾਂ ਦੀ ਰਹਿਨਮਾਈ ਹੇਠ ਔਰ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੇੜੀ ਹੋਈ ਆ ਉਸ ਟੇ ਵਕ ਸਾਨੂੰ ਬਹੁਤ ਹੀ ਵੱਡੀ ਇੱਕ ਸਫਲਤਾ ਹਾਸਲ ਹੋਈ ਕਿ ਸਾਨੂੰ 2-3 ਮਹੀਨੇ ਤੋਂ ਇੱਕ ਦੋਸ਼ੀ ਪਘੋੜਾ ਸੀਗਾ ਜਿਹਦਾ ਨਾਮ ਮਰਕੇਸ਼ ਕੁਮਾਰ ਏਰੀਅਸ ਰੋਡਾ ਜੋਥਲੇ ਇੱਥੇ ਪਿੰਡਾਂ ਦਾ ਰਹਿਣਾ ਮਾ ਸੀਗਾ ਉਥੋਂ ਇੱਕ ਨਵਾਲਕ ਲੜਕੀ ਨੂੰ ਕੱਢ ਕੇ ਲੈ ਗਿਆ ਸੀਗਾ ਔਰ ਉਹ ਨਵਾਲਕ ਲਕੀ ਦੇ ਨਾਲ ਇਹ ਗਲਤ ਕੰਮ ਕਰਦਾ ਰਿਹਾ ਜਿਸ ਦੇ ਸਬੱਤ ਚ ਅਸੀਂ ਮੁਕਦਮਾ ਦਰਜ ਕੀਤਾ ਸੀਗਾ 363 66 376 ਦਾ ਉਹਦੇ ਵਿੱਚ ਅਸੀਂ ਕਾਫੀ ਦੇਰ ਤੀਨ ਲੰਬ ਰਹੇ ਸੀਗੇ ਪਰ ਇਹ ਲੁਕਿਆ ਹੋਇਆ ਸੀਗਾ ਹੁਣ ਅੱਜ ਅਸੀਂ ਜਿਹੜਾ ਉਥੇ ਨਾਕਾਬੰਦੀ ਕੀਤੀ ਹੋਈ ਸੀਗੀ ਬਿਰਕਾ ਮੋੜ ਦੇ ਉੱਤੇ ਕਿਉਂਕਿ ਚਾਰਜ ਸੁਖਵਿੰਦਰ ਸਿੰਘ ਨੇ ਜੋ ਦਸਾਇਕਾਂ ਲੱਗਾ ਹੋਇਆ ਉਹ ਦਰਾਉ ਚੈਕਿੰਗ ਦੌਰਾਨ ਇਹ ਜਿਹੜਾ ਉਥੇ ਮਿਲਿਆ ਸਾਨੂੰ ਇਹਦੀ ਚੈਕਿੰਗ ਕੀਤੀ ਜਦੋਂ ਇਹਦੀ ਤਾਂ ਇਹਦੀ ਜੇਬ ਦੇ ਵਿੱਚੋਂ ਜਿਹੜੀਆਂ ਸਾਨੂੰ ਤਕਰੀਬਨ 150 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਬਰਾਮਦ ਹੋਈਆਂ ਨੇ ਉਹ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਅਸੀਂ ਇਹਦੇ ਖਿਲਾਫ ਜਿਹੜਾ ਮਕਦਮਾ ਨੰਬਰ 52 2285 ਐਨਡੀਪੀਸ ਐਕਟ ਦੇ ਦਰਜ ਕੀਤਾ ਆ ਜੋ ਇਹਦੇ ਕੋਲ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਇੰਨਾ ਟਾਈਮ ਕਿੱਥੇ ਲੁਕਿਆ ਰਿਹਾ ਤੇ ਕੀ ਕੀ ਕਰਦਾ ਰਿਹਾ ਔਰ ਇਹਨੂੰ ਦੂਆ ਮਕਦਮਿਆਂ ਚ ਅਸੀਂ ਪੇਸ਼ ਅਦਾਲਤ ਕੀਤਾ ਸੀਗਾ ਪੇਸ਼ ਅਦਾਲਤ ਕਰਕੇ ਇਹਦਾ ਜਿਹੜਾ ਉਹ 2 ਦਿਨ ਦਾ ਰਮਾਨ ਹਾਸਲ ਕੀਤਾ ਸੀ ਇਹਦੀ ਢੁਗਾਈ ਨਾਲ ਜਿਹੜੀ ਉਹ ਪੁਛਕਿਛ ਕਰਾਂਗੇ ਰਮਾਨਜੁਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਬਿਰਕ ਔਰ ਡੀਐਸਪੀ ਸਰਵੰਤ ਸਿੰਘ ਬੱਲ ਜਿਨ੍ਹਾਂ ਦੀ ਰਹਿਨਮਾਈ ਹੇਠ ਔਰ ਪੰਜਾਬ ਸਰਕਾਰ ਵੱਲੋਂ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੇੜੀ ਹੋਈ ਆ ਉਸ ਤੇ ਬਹੁਤ ਹੀ ਵੱਡੀ ਇੱਕ ਸਫਲਤਾ ਹਾਸਲ ਹੋਈ ਕਿ ਸਾਨੂੰ 2-3 ਮਹੀਨੇ ਤੋਂ ਇੱਕ ਦੋਸ਼ੀ ਭਗੌੜਾ ਸੀਗਾ ਜਿਹਦਾ ਨਾਮ ਰਕੇਸ਼ ਕੁਮਾਰ ਏਰੀਅਸ ਰੋਡਾ ਜੋ ਤਲੇਤੇ ਪਿੰਡ ਦਾ ਰਹਿਣਾ ਮਾ ਸੀਗਾ ਉਥੋਂ ਇੱਕ ਨਵਾਲਕ ਲੜਕੀ ਨੂੰ ਕੱਢ ਕੇ ਲਿਆ ਗਿਆ ਸੀਗਾ ਔਰ ਉਹ ਨਵਾਲਕ ਲਕੀ ਦੇ ਨਾਲ ਇਹ ਗਲਤ ਕੰਮ ਕਰਦਾ ਰਿਹਾ ਜਿਸ ਦੇ ਸਬੱਤ ਚ ਅਸੀਂ ਮਕਦਮਾ ਦਰਜ ਕੀਤਾ ਸੀਗਾ 363 66 376 ਦਾ ਉਹਦੇ ਵਿੱਚ ਅਸੀਂ ਕਾਫੀ ਦੇਰ ਤਿੰਨ ਲੰਬ ਰਹੇ ਸੀਗੇ ਪਰ ਇਹ ਲੁਕਿਆ ਹੋਇਆ ਸੀਗਾ ਹੁਣ ਅੱਜ ਅਸੀਂ ਜਿਹੜਾ ਉਥੇ ਨਾਕਾਬੰਦੀ ਕੀਤੀ ਹੋਈ ਸੀਗੀ ਬਿਰਕਾ ਮੋੜ ਦੇ ਉੱਤੇ ਕਿਉਂਕਿ ਚਾਰਜ ਸੁਖਵਿੰਦਰ ਸਿੰਘ ਨੇ ਜੋ ਦਸਾਇਕਾਂ ਲੱਗਾ ਹੋਇਆ ਉਹਦੇ ਤਰ੍ਹਾਂ ਚੈਕਿੰਗ ਦੌਰਾਨ ਇਹ ਜਿਹੜਾ ਉਥੇ ਮਿਲਿਆ ਸਾਨੂੰ ਇਹਦੀ ਚੈਕਿੰਗ ਕੀਤੀ ਜਦੋਂ ਇਹਦੀ ਤਾਂ ਇਹਦੀ ਜੇਬ ਦੇ ਵਿੱਚੋਂ ਜਿਹੜੀਆਂ ਸਾਨੂੰ ਤਕਰੀਬਨ 150 ਨਸ਼ੀਲੀਆਂ ਗੋਲੀਆਂ ਜਿਹੜੀਆਂ ਉਹ ਬਰਾਮਦ ਹੋਈਆਂ ਨੇ ਉਹ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਅਸੀਂ ਇਹਦੇ ਖਿਲਾਫ ਜਿਹੜਾ ਮਕਦਮਾ ਨੰਬਰ 52 22 ਕਾਰਡ 85 ਐਨਡੀਪੀਸ ਐਕਟ ਦੇ ਦਰਜ ਕੀਤਾ ਆ ਜੋ ਇਹਦੇ ਕੋਲ ਹੋਰ ਵੀ ਪੁੱਛਗਿਛ ਕੀਤੀ ਜਾ ਰਹੀ ਆ ਵੀ ਇਹ ਇੰਨਾ ਟਾਈਮ ਕਿੱਥੇ ਲੁਕਿਆ ਰਿਹਾ ਤੇ ਕੀ ਕੀ ਕਰਦਾ ਰਿਹਾ ਔਰ ਇਹਨੂੰ ਦੋਵਾਂ ਮੁਕਦਮਿਆਂ ਚ ਇਹ ਪੇਸ਼ ਅਦਾਲਤ ਕੀਤਾ ਸੀਗਾ ਪੇਸ਼ ਅਦਾਲਤ ਕਰਕੇ ਇਹਦਾ ਜਿਹੜਾ ਉਹ ਦੋ ਦਿਨ ਦਾ ਰਮਾਨ ਹਾਸਲ ਕੀਤਾ ਸੀ ਇਹਦੀ ਡੁਗਾਈ ਨਾਲ ਜਿਹੜੀ ਉਹ ਪੁੱਛਗਿਛ ਕਰਾਂਗੇ